ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦਾ ਪ੍ਰੋਗਰਾਮ।
ਪਹਿਲਾਂ ਚੋਣਵੀਆਂ ਖਬਰਾਂ। ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਆਖਿਆ, ਮੁਅੱਤਲੀ ਦੇ ਬਾਵਜੂਦ ਨਸ਼ਿਆਂ ਬਾਰੇ ਦਾਅਵਿਆਂ ਤੇ ਰਹੇਗਾ ਕਾਇਮ, ਤੱਥਾਂ ਦੇ ਆਧਾਰ ਤੇ ਅਫਸਰਾਂ ਤੇ ਦੋਸ਼ ਲਾਉਣ ਦੀ ਗੱਲ ਕਹੀ। ਜਾਖੜ ਨੇ ਆਖਿਆ, ਉਸਨੇ ਪਾਰਟੀ ਅਨੁਸ਼ਾਸਨ ਭੰਗ ਕੀਤਾ। ਕਰਜ਼ਾ ਮਾਫੀ ਦਾ ਤੀਜਾ ਪੜਾਅ ਮੁੱਖ ਮੰਤਰੀ ਦੇ ਜੱਦੀ ਪਿੰਡ ਤੋਂ 22 ਜਨਵਰੀ ਨੂੰ ਸ਼ੁਰੂ ਹੋਏਗਾ। ਬੀਬੀ ਜਗਦੀਸ਼ ਕੌਰ ਦੀ ਮੰਗ, ਰਾਜੀਵ ਗਾਂਧੀ ਨੂੰ ਦਿੱਤਾ ਭਾਰਤ ਰਤਨ ਵਾਪਸ ਲਿਆ ਜਾਵੇ। ਰਾਮ ਰਹੀਮ ਸਣੇ 4 ਦੋਸ਼ੀਆਂ ਦੀ ਸਜ਼ਾ ਦਾ ਐਲਾਨ ਹੋਏਗਾ ਅੱਜ, ਵੀਡੀਓ ਕਾਨਫਰੰਸ ਰਾਹੀਂ ਹੋਏਗੀ ਪੇਸ਼ੀ। ਵਿਧਾਇਕ ਅਖਤਿਆਰੀ ਫੰਡ ਨਹੀਂ, ਵਿਕਾਸ ਫੰਡ ਮਿਲਣਗੇ, ਵਿਧਾਇਕਾਂ ਨੇ ਦਿੱਤੇ ਸਨ ਸੁਝਾਅ। 4 ਗੇੜਾਂ ਵਿੱਚ ਵਿਧਾਇਕਾਂ ਨਾਲ ਮੁੱਖ ਮੰਤਰੀ ਕਰ ਰਹੇ ਨੇ ਮੀਟਿੰਗ। ਕੇਜਰੀਵਾਲ ਨੇ ਆਖਿਆ, ਲੋਕਤੰਤਰ ਦੇ ਕਤਲ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਦਿੱਲੀ ਵਿੱਚ Aam admi party ਤੇ ਕਾਂਗਰਸ ਗੱਠਜੋੜ ਤੇ ਸ਼ੀਲਾ ਦੀਕਸ਼ਤ ਨੇ ਆਖਿਆ, ਇਹ ਗੱਲ ਮੀਡੀਆ ਵਿੱਚ ਅਸੀਂ ਅਜਿਹਾ ਨਹੀਂ ਸੋਚ ਰਹੇ। ਹੁਣ ਖਬਰਾਂ ਦੀ ਵਿਸਥਾਰ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਕਾਂਗਰਸ ਦੇ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਆਈਜੀਐਮਐਸ ਛੀਨਾ ਦੀ ਮਿਲੀ ਭੁਗਤ ਵਿੱਚ ਕਥਿਤ ਤੌਰ ਤੇ ਫਿਰੋਜ਼ਪੁਰ ਵਿੱਚ ਨਾਜਾਇਜ਼ ਨਸ਼ੇ ਦੇ ਚੱਲ ਰਹੇ ਕਾਰੋਬਾਰ ਦੀ ਪੋਲ ਖੋਲ੍ਹਣ ਦੇ ਲਈ ਠੇਕਿਆਂ ਤੇ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਛਾਪੇਮਾਰੀ ਕਰਵਾਈ ਹੈ। ਇਹ ਨਹੀਂ, ਨਾਜਾਇਜ਼ ਠੇਕਿਆਂ ਦੇ ਬਾਹਰ ਕੁਲਬੀਰ ਦੇ ਸਮਰਥਕਾਂ ਨੇ ਧਰਨਾ ਵੀ ਦਿੱਤਾ। ਇਸੇ ਵਿਚਕਾਰ ਕੁਲਬੀਰ ਸਿੰਘ ਜੀਰਾ ਨੂੰ ਕਾਂਗਰਸ ਪਾਰਟੀ ਤੋਂ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਪੁਲਿਸ ਠੇਕਿਆਂ ਤੋਂ ਬਰਾਮਦ ਸ਼ਰਾਬ ਦੀਆਂ ਬੋਤਲਾਂ ਦੇ ਮਾਮਲੇ ਵਿੱਚ ਕੇਸ ਦਰਜ ਕਰਨ ਵਿੱਚ ਉਲਝ ਗਈ। ਪੁਲਿਸ ਸ਼ਸ਼ੋਪੰਜ ਵਿੱਚ ਰਹੀ ਹੈ ਕਿ ਕਿਸ ਤੇ ਕੇਸ ਦਰਜ ਕੀਤਾ ਜਾਵੇ। ਦੇਰ ਰਾਤ ਤੱਕ ਪੁਲਿਸ ਨੇ ਮਾਮਲੇ ਵਿੱਚ ਕੋਈ ਕੇਸ ਦਰਜ ਨਹੀਂ ਕੀਤਾ। ਜੀਰਾ ਹਲਕੇ ਵਿੱਚ ਲੰਬੇ ਸਮੇਂ ਤੋਂ ਨਾਜਾਇਜ਼ ਸ਼ਰਾਬ ਦੇ 10 ਠੇਕੇ ਚੱਲ। ਦੂਜੇ ਪਾਸੇ ਸ਼ਰਾਬ ਦੇ ਕਾਰੋਬਾਰੀ ਨੇ ਆਖਿਆ ਕਿ ਸਾਰਾ ਕੁਝ ਸਿਆਸੀ ਦਬਾਅ ਵਿੱਚ ਚੱਲ ਰਿਹਾ, ਉਹਨਾਂ ਤੇ ਕੋਈ ਸ਼ਰਾਬ ਦੇ ਠੇਕੇ ਨਾਜਾਇਜ਼ ਬ੍ਰਾਂਚਾਂ ਨਹੀਂ। ਉਹਨਾਂ ਆਖਿਆ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਚੱਲ ਰਿਹਾ ਹੈ। ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਆਖਿਆ ਕਿ ਇਸ ਸੰਬੰਧ ਵਿੱਚ ਸੀਨੀਅਰ ਅਧਿਕਾਰੀ ਹੀ ਕੁਝ ਦੱਸ ਸਕਦੇ ਨੇ। ਜ਼ਿਕਰਯੋਗ ਹੈ ਕਿ 12 ਜਨਵਰੀ ਨੂੰ ਫਿਰੋਜ਼ਪੁਰ ਵਿੱਚ ਪੰਚਾਂ ਤੇ ਸਰਪੰਚਾਂ ਨੂੰ ਨਾਜਾਇਜ਼ ਤੌਰ ਤੇ ਨਸ਼ੇ ਦੇ ਖਿਲਾਫ ਸਹੁੰ ਚੁਕਾਉਣ ਲਈ ਸਮਾਗਮ ਰੱਖਿਆ ਸੀ। ਵਿਧਾਇਕ ਕੁਲਬੀਰ ਨੇ ਮੰਚ ਤੇ ਬੈਠੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਹਾਜ਼ਰੀ ਵਿੱਚ ਆਖਿਆ ਸੀ ਕਿ ਪੁਲਿਸ ਦੀ ਮਿਲ ਭੁਗਤੀ ਨਾਲ ਫਿਰੋਜ਼ਪੁਰ ਵਿੱਚ ਨਸ਼ਿਆਂ ਦਾ ਨਾਜਾਇਜ਼ ਕਾਰੋਬਾਰ ਚੱਲ ਰਿਹਾ ਹੈ, ਜਿਸ ਤੋਂ ਬਾਅਦ ਆਈਜੀ ਅਤੇ ਕੁਲਬੀਰ ਵਿਚਕਾਰ ਡੂੰਘਾ ਵਿਵਾਦ ਖੜਾ ਹੋ ਗਿਆ। ਕੁਲਬੀਰ ਨੇ ਦੋਸ਼ ਲਾਇਆ ਕਿ ਆਈਜੀ ਛੀਨਾ ਤੇ ਸ਼ਰਾਬ ਦੇ ਵਪਾਰੀ ਆਪਸ ਵਿੱਚ ਗੂੜ੍ਹੇ ਸਬੰਧ ਰੱਖਦੇ ਹੈ। ਬੁੱਧਵਾਰ ਰਾਤ ਨੂੰ ਫਿਰੋਜ਼ਪੁਰ ਆਈਜੀ ਰੇਂਜ ਦੇ ਤਹਿਤ ਮੋਗਾ ਪੁਲਿਸ ਨੇ ਗਿੰਨੀ ਨੂੰ ਮੋਗਾ ਦੇ ਫੋਟੋਗ੍ਰਾਫਰ ਦੇ ਕਤਲ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਸੀ, ਜਿਸ ਤੇ ਦਾਅਵਾ ਕੀਤਾ ਜਾ ਰਿਹਾ ਸੀ ਕਿ ਉਹ ਜੀਰੇ ਦਾ ਪੀਏ ਹੈ। ਲੇਕਿਨ ਕੁਲਬੀਰ ਸਿੰਘ ਜੀਰਾ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਉਹ ਪੀਏ ਨਹੀਂ, ਉਹਨਾਂ ਦਾ ਸਮਰਥਕ ਹੈ। ਨਸ਼ੇ ਦੇ ਮੁੱਦੇ ਤੇ ਆਪਣੀ ਹੀ ਪਾਰਟੀ ਨੂੰ ਕਟਹਿਰੇ ਵਿੱਚ ਖੜੇ ਕਰਨ ਵਾਲੇ ਕਾਂਗਰਸ ਦੇ ਵਿਧਾਇਕ ਕੁਲਬੀਰ ਸਿੰਘ ਜੀਰਾ ਨੂੰ ਪਾਰਟੀ ਨੇ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕਰ ਦਿੱਤਾ ਹੈ। ਸੂਬਾ ਕਾਂਗਰਸ ਕਮੇਟੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਦੱਸਿਆ ਕਿ ਪਾਰਟੀ ਦਾ ਅਨੁਸ਼ਾਸਨ ਭੰਗ ਕਰਨ ਕਰਕੇ ਜੀਰਾ ਨੂੰ ਮੁਅੱਤਲ ਕੀਤਾ ਹੈ। ਪਾਰਟੀ ਵੱਲੋਂ ਜਾਰੀ ਕੀਤਾ ਕਾਰਨ ਦੱਸੋ ਨੋਟਿਸ ਜਾਰੀ ਕੀਤਾ ਗਿਆ ਸੀ। ਇਸ ਤੇ ਜੀਰਾ ਨੇ ਜਵਾਬ ਦਾਖਲ ਕੀਤਾ, ਲੇਕਿਨ ਉਹਨਾਂ ਆਖਿਆ ਕਿ ਇਹ ਤਸੱਲੀ ਬਖਸ਼ ਨਹੀਂ। ਉਹਨਾਂ ਆਖਿਆ ਕਿ ਪਾਰਟੀ ਵਿੱਚ ਅਨੁਸ਼ਾਸਨਹੀਣਤਾ ਕਿਸੇ ਵੀ ਪੱਧਰ ਤੇ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਜਾਖੜ ਨੇ ਆਖਿਆ ਕਿ ਪਾਰਟੀ ਵਿੱਚ ਸਾਰੇ ਨੇਤਾਵਾਂ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ, ਲੇਕਿਨ ਉਹ ਪਾਰਟੀ ਦੇ ਅੰਦਰ ਇਹ ਗੱਲ ਚੁੱਕਣ, ਨਾ ਕਿ ਜਨਤਕ ਮੰਚ ਤੇ। ਉਹਨਾਂ ਆਖਿਆ ਕਿ ਜੇਕਰ ਕੁਲਬੀਰ ਨੂੰ ਕੋਈ ਇਤਰਾਜ਼ ਸੀ ਤਾਂ ਉਹਨਾਂ ਨੂੰ ਪਾਰਟੀ ਦੇ ਅੰਦਰ ਚੁੱਕਣੇ ਚਾਹੀਦੇ ਸੀ। ਉਹ ਮੁੱਖ ਮੰਤਰੀ ਜਾਂ ਡੀਜੀਪੀ ਨੂੰ ਮਿਲ ਕੇ ਆਪਣੀ ਗੱਲ ਰੱਖ ਸਕਦੇ ਸਨ। ਜਨਤਕ ਤੌਰ ਤੇ ਬਿਆਨਬਾਜ਼ੀ ਪਾਰਟੀ ਦੇ ਅਨੁਸ਼ਾਸਨ ਦੀ ਉਲੰਘਣਾ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਮੈਂਬਰ ਪਾਰਲੀਮੈਂਟ ਪ੍ਰਤਾਪ ਬਾਜਵਾ ਤੇ ਵਿਧਾਇਕ ਸੁਰਜੀਤ ਸਿੰਘ ਧੀਮਾਨ ਵੱਲੋਂ ਜਨਤਕ ਮੰਚ ਤੇ ਪਾਰਟੀ ਦੇ ਖਿਲਾਫ ਬਿਆਨਬਾਜ਼ੀ ਨੂੰ ਲੈ ਕੇ ਕਾਰਵਾਈ ਕਿਉਂ ਨਹੀਂ ਕੀਤੀ, ਤਾਂ ਇਸ ਗੱਲ ਦਾ ਜਾਖੜ ਜਵਾਬ ਨਹੀਂ ਦੇ ਸਕੇ। ਜਾਖੜ ਨੇ ਆਖਿਆ ਕਿ ਜੀਰਾ ਵੱਲੋਂ ਕੀਤੀ ਸ਼ਿਕਾਇਤ ਤੇ ਡੀਜੀਪੀ ਨੇ ਸੰਬੰਧਿਤ ਅਫਸਰਾਂ ਦੇ ਖਿਲਾਫ ਜਾਂਚ ਸ਼ੁਰੂ ਕਰ ਦਿੱਤੀ ਹੈ। ਉਧਰ ਕੁਲਬੀਰ ਸਿੰਘ ਜੀਰਾ ਨੇ ਆਖਿਆ ਸੀ ਕਿ ਸੂਬਾ ਸਰਕਾਰ ਨਸ਼ਿਆਂ ਤੇ ਕਾਬੂ ਪਾਉਣ ਵਿੱਚ ਸਫਲ ਨਹੀਂ ਹੋ ਰਹੀ। ਇਸ ਬਿਆਨਬਾਜ਼ੀ ਤੇ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਸ਼ੋਕਾਜ਼ ਨੋਟਿਸ ਜਾਰੀ ਕੀਤਾ ਗਿਆ ਸੀ, ਜਿਸ ਦੇ ਜਵਾਬ ਵਿੱਚ ਕੁਲਬੀਰ ਸਿੰਘ ਜੀਰਾ ਨੇ ਆਖਿਆ ਕਿ ਉਹਨਾਂ ਨੇ ਨਾ ਤਾਂ ਕਾਂਗਰਸ ਪਾਰਟੀ ਦੇ ਖਿਲਾਫ ਕੋਈ ਗੱਲ ਕਹੀ ਹੈ ਤੇ ਨਾ ਹੀ ਮੁੱਖ ਮੰਤਰੀ ਦੇ ਖਿਲਾਫ ਕੋਈ ਸ਼ਬਦ ਕਿਹਾ ਹੈ। ਉਧਰ ਅਬੋਹਰ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਕੁਝ ਪਰਿਵਾਰਾਂ ਵੱਲੋਂ ਸੁਨੀਲ ਜਾਖੜ ਵਿਰੁੱਧ ਲਾਏ ਦੋਸ਼ਾਂ ਦਾ ਖੰਡਨ ਕਰਦਿਆਂ ਕਾਂਗਰਸ ਪ੍ਰਧਾਨ ਨੇ ਆਖਿਆ ਕਿ ਸੁਖਬੀਰ ਬਾਦਲ ਵੱਲੋਂ ਪੇਸ਼ ਕੀਤੇ ਇਨ੍ਹਾਂ ਪੀੜਤ ਪਰਿਵਾਰਾਂ ਵਿਰੁੱਧ ਕੇਸ ਤਾਂ ਅਕਾਲੀ ਬੀਜੇਪੀ ਸਰਕਾਰ ਦੇ ਵੇਲੇ ਦੇ ਨੇ। ਪੰਜਾਬ ਕਾਂਗਰਸ ਵਿੱਚ ਮੁਅੱਤਲੀ ਦੇ ਬਾਵਜੂਦ ਵਿਧਾਇਕ ਕੁਲਬੀਰ ਜੀਰਾ ਪੰਜਾਬ ਵਿੱਚ ਨਸ਼ਿਆਂ ਬਾਰੇ ਆਪਣੇ ਦਾਅਵਿਆਂ ਤੇ ਬਜਿੱਦ ਨੇ ਤੇ ਉਹਨਾਂ ਆਖਿਆ ਕਿ ਸੁਨੀਲ ਜਾਖੜ ਵੱਲੋਂ ਜੀਰਾ ਦੀ ਕਾਂਗਰਸ ਵਿੱਚੋਂ ਮੁਅੱਤਲੀ ਤੋਂ ਬਾਅਦ ਵੀ ਉਹ ਭ੍ਰਿਸ਼ਟ ਅਫਸਰਾਂ ਵਿਰੁੱਧ ਆਪਣੀ ਲੜਾਈ ਜਾਰੀ ਰੱਖਣਗੇ। ਉਹਨਾਂ ਆਖਿਆ ਕਿ ਤੱਥਾਂ ਦੇ ਆਧਾਰ ਤੇ ਅਫਸਰਾਂ ਤੇ ਦੋਸ਼ ਲਾਏ ਹੈ ਤੇ ਇਹ ਲੜਾਈ ਜਾਰੀ ਰਹੇਗੀ। ਕੁਲਬੀਰ ਸਿੰਘ ਜੀਰਾ ਨੇ ਆਖਿਆ ਕਿ ਸੁਨੀਲ ਜਾਖੜ ਤੇ ਅਫਸਰਾਂ ਦਾ ਦਬਾਅ ਸੀ ਤੇ ਦਬਾਅ ਵਿੱਚ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ। ਉਹਨਾਂ ਇਸ਼ਾਰਾ ਕੀਤਾ ਕਿ ਅਹਿਮ ਗੱਲ ਇਹ ਹੈ ਕਿ ਪਹਿਲਾਂ ਵੀ ਕਈ ਵਿਧਾਇਕ ਸਰਕਾਰੀ ਕਾਰਗੁਜ਼ਾਰੀ ਵਿਰੁੱਧ ਬੋਲ ਚੁੱਕੇ ਨੇ, ਪਰ ਕਿਸੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ। ਕੁਲਬੀਰ ਸਿੰਘ ਜੀਰਾ ਨੇ ਹਮਲਾਵਰ ਰੁਖ ਅਪਣਾਉਂਦਿਆਂ ਕਾਂਗਰਸ ਪਾਰਟੀ ਅਤੇ ਸਰਕਾਰ ਤੇ ਸਿੱਧਾ ਹਮਲਾ ਬੋਲਦਿਆਂ ਆਖਿਆ ਕਿ ਕਾਂਗਰਸ ਸਰਕਾਰ ਨੇ ਅਕਾਲੀ ਵਿਧਾਇਕ ਬਿਕਰਮ ਸਿੰਘ ਮਜੀਠਾ ਤੇ ਕਾਰਵਾਈ ਕਿਉਂ ਨਹੀਂ ਕੀਤੀ? ਕੀ ਸਰਕਾਰ ਭ੍ਰਿਸ਼ਟ ਅਧਿਕਾਰੀ ਹੀ ਚਲਾਉਣਗੇ? ਉਹਨਾਂ ਆਖਿਆ ਕਿ ਆਈਜੀ ਐਮਐਸ ਛੀਨਾ ਨੂੰ ਜਾਖੜ ਨੇ ਲਵਾਇਆ ਸੀ, ਇਸ ਲਈ ਕੁਝ ਤਾਂ ਮਜਬੂਰੀ ਹੋਏਗੀ ਜਿਸ ਕਰਕੇ ਉਹਨਾਂ ਨੂੰ ਮੁਅੱਤਲ ਕੀਤਾ ਗਿਆ ਹੈ। ਕੁਲਬੀਰ ਦੀ ਬਰਖਾਸਤਗੀ ਪਿੱਛੇ ਆਪਣੇ ਹੀ ਪਾਰਟੀ ਦੇ ਕਈ ਸਿਆਸੀ ਆਗੂਆਂ ਦਾ ਅਹਿਮ ਰੋਲ ਦੱਸਿਆ ਜਾ ਰਿਹਾ ਹੈ। ਉੱਥੇ ਵਿਰੋਧੀ ਧਿਰ ਅਕਾਲੀ ਦਲ ਬਾਦਲ ਵੱਲੋਂ ਵੀ ਪਹਿਲੇ ਦਿਨ ਤੋਂ ਇਸ ਮਾਮਲੇ ਤੇ ਬਰਾਬਰ ਨਜ਼ਰ ਰੱਖੀ ਜਾ ਰਹੀ ਸੀ। ਕੁਲਬੀਰ ਜੀਰਾ ਵੱਲੋਂ ਸਟੇਜ ਤੇ ਸ਼ਰੇਆਮ ਨਸ਼ਿਆਂ ਸੰਬੰਧੀ ਦਿੱਤੇ ਬਿਆਨ ਮਗਰੋਂ ਅਕਾਲੀ ਦਲ ਨੂੰ ਕਾਂਗਰਸ ਸਰਕਾਰ ਖਿਲਾਫ ਬੈਠੇ ਬਿਠਾਏ ਵੱਡਾ ਮੁੱਦਾ ਮਿਲ ਗਿਆ, ਪਰ ਇਸ ਨੂੰ ਕੈਸ਼ ਕਰਨ ਲਈ ਸਰਕਾਰ ਨੂੰ ਨਸ਼ਿਆਂ ਦੇ ਮਾਮਲੇ ਤੇ ਭੰਡਣ ਦੀ ਬਜਾਏ ਅਕਾਲੀ ਸੁਪਰੀਮੋ ਤੇ ਹੋਰ ਆਗੂ ਸਿਰਫ ਕੁਲਬੀਰ ਜੀਰਾ ਦੇ ਖਿਲਾਫ ਜ਼ਿਆਦਾਤਰ ਹਮਲੇਵਰ ਹੋ ਰਹੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਕੁਲਬੀਰ ਜੀਰੇ ਦੀ ਵਜ੍ਹਾ ਕਰਕੇ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਨੂੰ ਵੱਡੇ ਬਾਦਲ ਸਾਹਿਬ ਦੇ ਜਨਮ ਦਿਨ ਵਾਲੇ ਦਿਨ ਘਰ ਤੋਂ ਦੂਰ ਬੰਗਾਲੀ ਵਾਲੇ ਪੁਲ ਤੇ ਧਰਨਾ ਮੁਜ਼ਾਹਰਾ ਕਰਦਿਆਂ ਰਾਤ ਗੁਜ਼ਾਰਨੀ ਪਈ ਸੀ। ਮਾਹਰਾਂ ਦਾ ਤਰਕ ਹੈ ਕਿ ਇਸ ਤੋਂ ਇਲਾਵਾ ਕਈ ਹੋਰਨਾਂ ਕਾਰਨਾਂ ਕਰਕੇ ਅਕਾਲੀ ਆਗੂ ਕੁਲਬੀਰ ਜੀਰਾ ਨੂੰ ਨਿੱਜੀ ਦੁਸ਼ਮਣੀ ਦੇ ਤੌਰ ਤੇ ਲੈਂਦੇ ਨੇ। ਉਧਰ ਗਿੱਦੜਬਾਹਾ ਦੇ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਖਿਆ ਕਿ ਬਾਦਲ ਪਰਿਵਾਰ ਨੇ ਆਪਣੇ ਕਾਰਜਕਾਲ ਦੌਰਾਨ ਲਗਾਤਾਰ 10 ਸਾਲਾਂ ਤੱਕ ਲੋਕਾਂ ਨੂੰ ਜੰਮ ਕੇ ਲੁੱਟਿਆ, ਜਿਸ ਦਾ ਸਬੂਤ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਦੀ ਸ਼ਾਨਦਾਰ ਜਿੱਤ ਅਤੇ ਪੰਜਾਬ ਵਿੱਚ ਕਾਂਗਰਸ ਸਰਕਾਰ ਦਾ ਬਣਨਾ ਹੈ। ਬਲਾਕ ਸੰਮਤੀ ਅਤੇ ਸਰਪੰਚ ਅਹੁਦੇ ਚੋਣਾਂ ਵਿੱਚ Shromni Akali dal ਦਾ ਉਹਨਾਂ ਆਖਿਆ ਕਿ ਸੂਪੜਾ ਸਾਫ਼ ਹੋ ਗਿਆ। ਇਸ ਤੋਂ ਪਤਾ ਲੱਗਦਾ ਹੈ ਕਿ ਲੋਕ Shromni Akali dal ਤੋਂ ਕਿੰਨੇ ਸਤਾਏ ਹੋਏ ਸਨ। ਉਹਨਾਂ ਦਾਅਵਾ ਕੀਤਾ ਕਿ ਲੋਕ ਸਭਾ ਚੋਣਾਂ ਵਿੱਚ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦੀ ਹਾਰ ਤੈਅ ਹੈ, ਚਾਹੇ ਉਹ ਕਿਸੇ ਵੀ ਹਲਕੇ ਤੋਂ ਚੋਣ ਮੈਦਾਨ ਵਿੱਚ ਕਿਉਂ ਨਾ ਚੋਣ ਲੜੇ। ਪੰਜਾਬ ਦੇ ਮੁੱਖ ਮੰਤਰੀ capt. amrinder singh 2 ਸਾਲ ਬਾਅਦ ਆਪਣੇ ਜੱਦੀ ਪਿੰਡ ਵਾਲੇ ਮਹਿਰਾਜ ਵਿਖੇ ਜਾਣਗੇ ਤੇ ਇੱਥੋਂ ਦੇ ਧਾਰਮਿਕ ਸਥਾਨ ਤੋਂ ਚੋਣ ਮੁਹਿੰਮ ਸ਼ੁਰੂ ਕਰਨ ਵਾਲੇ ਪਟਿਆਲਾ ਰਿਆਸਤ ਦੇ ਮਹਾਰਾਜਾ ਦੀ ਆਮਦ ਨੂੰ ਲੈ ਕੇ ਪਿੰਡ ਵਾਲੇ ਪੱਬਾਂ ਭਾਰ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਤੌਰ ਤੇ capt. amrinder singh ਆਖਰੀ ਵਾਰ 15 ਜਨਵਰੀ 2017 ਨੂੰ ਚੋਣ ਮੁਹਿੰਮ ਦਾ ਆਗਾਜ਼ ਕਰਨ ਲਈ ਆਪਣੇ ਜੱਦੀ ਪਿੰਡ ਪਹੁੰਚੇ ਸਨ। ਮੁੱਖ ਮੰਤਰੀ ਵੱਲੋਂ ਆਪਣੇ ਪਿੰਡ ਵਾਸੀਆਂ ਦਾ ਉਲਾਂਭਾ ਲਾਹੁਣ ਲਈ ਕਰਜ਼ਾ ਮਾਫੀ ਦਾ ਤੀਜਾ ਪੜਾਅ ਮਹਿਰਾਜ ਪਿੰਡ ਤੋਂ 22 ਜਨਵਰੀ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਦਿਨ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ 5 ਏਕੜ ਤੇ ਛੋਟੇ ਕਿਸਾਨਾਂ ਦੇ 60 ਕਰੋੜ ਰੁਪਏ ਮਾਫ ਕੀਤੇ ਜਾਣ ਦਾ ਇੱਕ ਸਮਾਗਮ ਰੱਖਿਆ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਕਤਲੇਆਮ ਦੇ ਦੋਸ਼ੀਆਂ ਵਿੱਚ ਸ਼ਾਮਲ ਸੱਜਣ ਕੁਮਾਰ ਨੂੰ 34 ਸਾਲ ਤੋਂ ਬਾਅਦ ਉਮਰ ਕੈਦ ਦੀ ਸਜ਼ਾ ਦਿਵਾਉਣ ਵਾਲੇ ਐਡਵੋਕੇਟ HS ਫੂਲਕਾ ਨੂੰ ਸਨਮਾਨਿਤ ਕਰਨ ਦੇ ਐਲਾਨ ਤੋਂ ਪਿੱਛੇ ਹਟ ਚੁੱਕੀ ਹੈ। HS ਫੂਲਕਾ ਨੇ ਸ਼੍ਰੋਮਣੀ ਕਮੇਟੀ ਨੂੰ ਬਾਦਲ ਪਰਿਵਾਰ ਦੇ ਕਬਜ਼ੇ ਵਿੱਚੋਂ ਮੁਕਤ ਕਰਾਉਣ ਲਈ ਸਿੱਖ ਸੇਵਾ ਬੋਰਡ ਦੇ ਗਠਨ ਦਾ ਐਲਾਨ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਫੂਲਕਾ ਨੂੰ ਸਨਮਾਨਿਤ ਕਰਨ ਦੇ ਐਲਾਨ ਤੇ ਚੁੱਪੀ ਵੱਟ ਲਈ। ਹਾਲਾਂਕਿ SGPC ਨੇ ਫੂਲਕਾ ਨੂੰ ਦਸੰਬਰ ਵਿੱਚ ਸਨਮਾਨਿਤ ਕਰਨ ਦਾ ਰਸਮੀ ਤੌਰ ਤੇ ਐਲਾਨ ਕੀਤਾ ਸੀ। ਸ਼੍ਰੋਮਣੀ ਕਮੇਟੀ ਨੇ 1984 ਦੇ ਦਿੱਲੀ ਕਤਲੇਆਮ ਦੇ ਦੋਸ਼ੀਆਂ ਦੀ ਸਜ਼ਾਵਾਂ ਦਿਵਾਉਣ ਲਈ ਗਵਾਹੀਆਂ ਦੇਣ ਵਾਲੇ ਨੂੰ ਸਨਮਾਨਿਤ ਕਰਨ ਦਾ ਫੈਸਲਾ ਲਿਆ ਹੈ। ਸ਼੍ਰੋਮਣੀ ਕਮੇਟੀ 22 ਜਨਵਰੀ ਨੂੰ ਦਿੱਲੀ ਕਤਲੇਆਮ ਦੇ ਮੁੱਖ ਗਵਾਹਾਂ ਦੇ ਸਨਮਾਨ ਲਈ ਇੱਕ ਸਮਾਗਮ ਕਰ ਰਹੀ ਹੈ, ਜੋ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੋਏਗਾ। ਗੋਬਿੰਦ ਸਿੰਘ ਲੌਂਗੋਵਾਲ ਨੇ ਇਸ ਦੀ ਪੁਸ਼ਟੀ ਕਰਦਿਆਂ ਕਿ 1984 ਦੇ ਦਿੱਲੀ ਕਤਲੇਆਮ ਦੇ ਤਿੰਨ ਮੁੱਖ ਦੋਸ਼ੀ ਗਵਾਹਾਂ ਦੀ ਮਜ਼ਬੂਤੀ ਕਰਕੇ ਸਜ਼ਾ ਹਾਸਲ ਕਰ ਚੁੱਕੇ ਨੇ। ਦੋਸ਼ੀਆਂ ਨੇ ਆਪਣੇ ਰਾਜਨੀਤਿਕ ਪ੍ਰਭਾਵ ਦੀ ਵਰਤੋਂ ਕਰਕੇ ਗਵਾਹਾਂ ਨੂੰ ਦਬਾਉਣ ਦੇ ਕਈ ਯਤਨ ਕੀਤੇ, ਲੇਕਿਨ ਗਵਾਹਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਅਦਾਲਤੀ ਕਟਹਿਰੇ ਵਿੱਚ ਖੜਾ ਹੋ ਕੇ ਦੋਸ਼ੀਆਂ ਦੇ ਸਲਾਖਾਂ ਪਿੱਛੇ ਪਹੁੰਚਾਉਣ ਦਾ ਅੰਜਾਮ ਤੱਕ ਪੂਰਾ ਜ਼ੋਰ ਲਾਇਆ, ਜਦੋਂ ਤੱਕ ਚਾਰ ਹੋਰਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲ ਜਾਂਦੀ। ਉਹਨਾਂ ਆਖਿਆ ਕਿ ਸਿੱਖ ਕੌਮ ਦਾ ਸੰਘਰਸ਼ ਜਾਰੀ ਰਹੇਗਾ। ਉਧਰ ਐਡਵੋਕੇਟ HS ਫੂਲਕਾ ਨੇ ਆਖਿਆ ਕਿ ਸੱਜਣ ਕੁਮਾਰ ਨੂੰ ਉਮਰ ਕੈਦ ਸਜ਼ਾ ਦਿਵਾਉਣ ਤੋਂ ਬਾਅਦ ਜਦੋਂ ਉਹ ਆਪਣੀ ਪਤਨੀ ਨਾਲ ਸ੍ਰੀ ਹਰਿਮੰਦਰ ਸਾਹਿਬ ਵਿੱਚ ਸ਼ੁਕਰਾਨੇ ਦੀ ਅਰਦਾਸ ਕਰਨ ਲਈ ਆਏ ਸਨ, ਤਦ ਸ਼੍ਰੋਮਣੀ ਕਮੇਟੀ ਨੇ ਉਹਨਾਂ ਤੇ ਉਹਨਾਂ ਦੀ ਪਤਨੀ ਨੂੰ ਸੂਚਨਾ ਕੇਂਦਰ ਵਿੱਚ ਸਰੋਪਾ ਭੇਟ ਕੇ ਸਨਮਾਨਿਤ ਕੀਤਾ ਸੀ। ਇਸ ਲਈ ਇਸ ਤੋਂ ਵੱਡਾ ਸਨਮਾਨ ਨਹੀਂ ਹੋ ਸਕਦਾ ਤੇ ਨਾ ਹੀ ਉਹ ਕਿਸੇ ਹੋਰ ਸਨਮਾਨ ਦੀ ਇੱਛਾ ਰੱਖਦੇ ਨੇ। ਉਹਨਾਂ ਆਖਿਆ ਕਿ ਮੇਰਾ ਮੁੱਖ ਉਦੇਸ਼ SGPC ਨੂੰ ਬਾਦਲ ਪਰਿਵਾਰ ਤੋਂ ਮੁਕਤ ਕਰਾਉਣਾ ਹੈ ਤੇ SGPC ਵੱਲੋਂ ਗਵਾਹਾਂ ਨੂੰ ਸਨਮਾਨਿਤ ਕਰਨਾ ਚੰਗਾ ਕਦਮ ਹੈ। 1984 ਦੇ ਸਿੱਖ ਕਤਲੇਆਮ ਦੇ ਦੋਸ਼ੀ ਸੱਜਣ ਕੁਮਾਰ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਉਣ ਵਾਲੀ ਲੰਬੀ ਲੜਾਈ ਲੜਨ ਵਾਲੀ ਬੀਬੀ ਜਗਦੀਸ਼ ਕੌਰ ਨੇ ਭਾਰਤ ਦੇ ਰਾਸ਼ਟਰਪਤੀ ਤੋਂ ਮੰਗ ਕੀਤੀ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ ਦਿੱਤਾ ਭਾਰਤ ਰਤਨ ਵਾਪਸ ਲਿਆ ਜਾਵੇ। ਉਹਨਾਂ ਆਖਿਆ ਕਿ ਰਾਜੀਵ ਗਾਂਧੀ ਨੇ ਅਜਿਹਾ ਕੀ ਕੰਮ ਕੀਤਾ ਸੀ ਜਿਸ ਕਰਕੇ ਉਸ ਨੂੰ ਦੇਸ਼ ਦਾ ਸਰਵਉੱਚ ਸਨਮਾਨ ਭਾਰਤ ਰਤਨ ਦਿੱਤਾ ਗਿਆ ਹੈ, ਜਦਕਿ ਦੇਸ਼ ਭਰ ਵਿੱਚ ਵਸਦੇ ਘੱਟ ਗਿਣਤੀ ਸਿੱਖਾਂ ਦਾ ਘਾਣ ਕਰਨ ਬਦਲੇ ਭਾਰਤ ਰਤਨ ਦੇਣਾ ਮਾਰੇ ਗਏ ਸਿੱਖਾਂ ਨਾਲ ਬੇਇਨਸਾਫੀ ਹੈ।
ਪੱਤਰਕਾਰ ਰਾਮਚੰਦਰ ਛਤਰਪਤੀ ਕਤਲकांਡ ਵਿੱਚ ਡੇਰਾ ਮੁਖੀ ਨੂੰ ਤੇ 4 ਦੋਸ਼ੀਆਂ ਨੂੰ ਅੱਜ ਸੀਬੀਆਈ ਦੀ ਵਿਸ਼ੇਸ਼ ਅਦਾਲਤ ਸਜ਼ਾ ਸੁਣਾਏਗੀ। 4 ਦੋਸ਼ੀ ਵੀਡੀਓ ਕਾਨਫਰੰਸ ਰਾਹੀਂ ਪੇਸ਼ ਹੋਣਗੇ, ਜਿਸ ਦੀ ਮਨਜ਼ੂਰੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਦੇ ਦਿੱਤੀ। ਅਦਾਲਤ ਨੇ ਜੇਲ੍ਹ ਸੁਪਰਡੈਂਟ ਨੂੰ ਹੁਕਮ ਦਿੱਤਾ ਕਿ ਉਹ ਦੋਸ਼ੀਆਂ ਨੂੰ ਸਜ਼ਾ ਦੀ ਕਾਪੀ ਮੁਹੱਈਆ ਕਰਾਉਣ, ਇਸ ਲਈ ਜੇਲ੍ਹ ਵਿੱਚ ਪ੍ਰਿੰਟਰ ਦੀ ਵਿਵਸਥਾ ਕਰ ਦਿੱਤੀ ਗਈ ਹੈ। ਰੋਹਤਕ ਸਨਾਰੀਆ ਜੇਲ੍ਹ ਦੀ ਸੁਰੱਖਿਆ 8 ਲੇਅਰ ਦੀ ਕਰ ਦਿੱਤੀ ਹੈ। 2 ਬਟਾਲੀਅਨ ਆਈਆਰਬੀ ਦੀਆਂ ਨਜ਼ਰ ਰੱਖ ਰਹੀਆਂ। ਸਰਸਾ ਵਿੱਚ ਸੀਆਰਪੀਐਫ ਨੇ 2 ਕੰਪਨੀਆਂ ਬੁਲਾਈਆਂ। ਦੁਪਹਿਰ 3 ਵਜੇ ਸੀਆਰਪੀਐਫ ਨੇ ਪੁਲਿਸ ਪ੍ਰਸ਼ਾਸਨ ਨਾਲ ਫਲੈਗ ਮਾਰਚ ਕੀਤਾ। ਅੰਬਾਲਾ ਵਿੱਚ 13 ਨਾਮ ਚਰਚਾ ਘਰਾਂ ਨੂੰ ਸੁਰੱਖਿਆ ਦਾ ਪਹਿਰਾ ਸਖਤ ਕਰ ਦਿੱਤਾ। ਸਾਰਿਆਂ ਦੇ ਸਤਸੰਗ ਤੇ ਰੋਕ ਲਾ ਦਿੱਤੀ ਹੈ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਨਿੰਦਰ ਕੁਗਿਆਨਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ। ਅੱਜ Aam admi party ਦੇ MLA ਜੈਤੋ ਤੋਂ ਮਾਸਟਰ ਬਲਦੇਵ ਸਿੰਘ ਨੇ ਵੀ ਪਾਰਟੀ ਨੂੰ ਅਲਵਿਦਾ ਕਹਿੰਦਿਆਂ ਆਪਣਾ ਅਸਤੀਫਾ ਦੇ ਦਿੱਤਾ ਹੈ। ਜੋਗਿੰਦਰ ਸਿੰਘ ਪੰਜਗਰਾਈ ਜਿਹੜੇ ਜੈਤੋ ਤੋਂ ਕਾਂਗਰਸ ਦੇ ਉਮੀਦਵਾਰ ਰਹੇ ਸਨ, ਕੱਲ੍ਹ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਕੇ ਦੋ ਵਾਰੀ MLA ਬਣੇ ਸਨ ਕਾਂਗਰਸ ਦੇ, ਕਾਂਗਰਸ ਪਾਰਟੀ ਛੱਡ ਕੇ ਸੁਖਬੀਰ ਬਾਦਲ ਦਾ ਪੱਲਾ ਫੜ ਲਿਆ ਸੀ। ਇਸ ਕਰਕੇ ਪੰਜਾਬ ਦੀ ਸਿਆਸਤ ਵਿੱਚ ਮਾਹੌਲ ਕਾਫੀ ਗਰਮਾਇਆ ਹੋਇਆ ਏ। ਕਾਂਗਰਸ ਦੇ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੇ ਚੁਟਕੀ ਲਈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੰਘੇ ਦਿਨ ਮਿਲੇ ਪਲੇਠੇ ਫਿਲਿਪ ਕੋਟਲਰ ਰਾਸ਼ਟਰਪਤੀ ਅਵਾਰਡ ਲਈ ਵਧਾਈ ਦਿੱਤੀ। ਰਾਹੁਲ ਨੇ ਕਿਹਾ ਉਹ ਪ੍ਰਧਾਨ ਮੰਤਰੀ ਨੂੰ ਵਿਸ਼ਵ ਪ੍ਰਸਿੱਧ ਅਵਾਰਡ ਜਿੱਤਣ ਲਈ ਵਧਾਈ ਦਿੰਦੇ ਨੇ, ਜਿਸ ਦੀ ਕੋਈ ਜਿਊਰੀ ਨਹੀਂ ਸੀ ਤੇ ਨਾ ਹੀ ਇਹ ਅਵਾਰਡ ਪਹਿਲਾਂ ਕਿਸੇ ਨੂੰ ਦਿੱਤਾ ਗਿਆ। ਰਾਹੁਲ ਗਾਂਧੀ ਨੇ ਟਵਿੱਟਰ ਤੇ ਕਿਹਾ, ਸਾਡੇ ਪ੍ਰਧਾਨ ਮੰਤਰੀ ਨੂੰ ਵਿਸ਼ਵ ਪ੍ਰਸਿੱਧ ਕੋਟਲਰ ਰਾਸ਼ਟਰਪਤੀ ਅਵਾਰਡ ਮਿਲਣ ਤੇ ਵਧਾਈ ਦੇਣਾ ਚਾਹੁੰਦਾ ਹਾਂ, ਪਰ ਇਹ ਅਵਾਰਡ ਇੰਨਾ ਕੁ ਮਕਬੂਲ ਹੈ ਕਿ ਇਹਦੀ ਨਾ ਤਾਂ ਕੋਈ ਜਿਊਰੀ ਹੈ ਤੇ ਨਾ ਹੀ ਪਹਿਲਾਂ ਇਹ ਅਵਾਰਡ ਕਿਸੇ ਨੂੰ ਮਿਲਿਆ ਤੇ ਮੋਦੀ ਨੂੰ ਮਿਲਿਆ, ਸਮਝੋਂ ਬਾਹਰ ਆਇਆ, ਫਿਰ ਵੀ ਵਧਾਈ ਕਬੂਲ ਕਰਨਾ। ਹੁਣ 30 ਮਾਰ ਖਾਂ ਅੱਜ ਨਾਮੇ 'ਚ ਕੀ ਕਹਿੰਦਾ ਉਹ ਤੁਹਾਨੂੰ ਸੁਣਾਈਏ। ਜਮਨਾ ਦਾਸ ਨੂੰ ਕਹਿੰਦਾ ਗਿਆਨ ਮਿਸ਼ਰਾ, ਪ੍ਰਯਾਗ ਰਾਜ ਦੇ ਤੀਕਰ ਬਈ ਜਾ ਆਈਏ, ਅਰਧ ਕੁੰਭ ਲਈ ਗਿਆ ਹੈ ਮੁਲਕ ਸਾਰਾ, ਚੱਲ ਖਾਂ ਆਪਾਂ ਵੀ ਹਾਜ਼ਰੀ ਪਾ ਆਈਏ। ਕਰਨ ਪਹੁੰਚੇ ਇਸ਼ਨਾਨ ਕਈ ਸੰਤ ਸਾਧੂ, ਕਰਨ ਪਹੁੰਚੇ ਇਸ਼ਨਾਨ ਕਈ ਸੰਤ ਸਾਧੂ, ਚਰਨੀ ਮਿੱਤਰ ਜੀ ਸੀਸ ਨਵਾ ਆਈਏ। ਕਹਿੰਦੇ ਹੁੰਦੀ ਨਹਾਉਣ ਤੋਂ ਪਾਪ ਮੁਕਤੀ, ਕਹਿੰਦੇ ਹੁੰਦੀ ਨਹਾਉਣ ਤੋਂ ਪਾਪ ਮੁਕਤੀ, ਗੋਤੇ ਸੰਗਮ ਤਰਵੈਣੀ ਵਿੱਚ ਲਾ ਆਈਏ। ਸੁਣ ਕੇ ਲੱਗਾ ਸੀ ਕਹਿਣ ਗਿਆਨ ਮਿਸ਼ਰਾ, ਸੁਣ ਕੇ ਲੱਗਾ ਸੀ ਕਹਿਣ ਗਿਆਨ ਮਿਸ਼ਰਾ, ਆਪਾਂ ਜਾਣਾ ਕੀ ਉਧਰ ਆ ਕਰਨ ਮਿੱਤਰ, ਉਧਰ ਉਹਨਾਂ ਨੂੰ ਜਾਣ ਤੇ ਨਹਾਉਣ ਦੇਈਏ, ਕਰਕੇ ਪਾਪ ਜਿਹੜੇ ਪਿੱਛੋਂ ਡਰਨ ਮਿੱਤਰ। ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਪੰਜਾਬ 'ਚ ਮੌਸਮ ਹਾਲੇ ਪੈਰਾਂ ਸਿਰ ਨਹੀਂ ਹੋਇਆ। ਅੱਜ ਪੰਜਾਬ ਨਾਲ ਲੱਗਦੇ ਕਈ ਖਿੱਤਿਆਂ 'ਚ ਸੰਘਣੀ ਧੁੰਦ ਪਈ, ਕਈ ਰੇਲਾਂ ਤੇ ਹਵਾਈ ਜਹਾਜ਼ ਲੇਟ ਉੱਡੇ ਤੇ ਲੇਟ ਚੜ੍ਹੇ। ਪੰਜਾਬ ਵਿੱਚ ਅੱਜ ਬੱਦਲਵਾਈ ਭਰਿਆ ਦਿਨ ਰਿਹਾ, ਸਵੇਰੇ ਕੋਹਰਾ ਵੀ ਪਿਆ ਏ।
ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਕੱਲ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।